ਸਮੁੱਚੇ masih ਭਾਈਚਾਰੇ ਨੂੰ pastor ਸਰਬਜੀਤ ਸਿੰਘ ਵੱਲੋਂ ਜੈ masih ਦੀ। ਔਰ ਅੱਜ ਬੜੀਆਂ ਜ਼ਰੂਰੀ ਗੱਲਾਂ ਤੁਹਾਡੇ ਨਾਲ ਕਰਨੀਆਂ ਔਰ ਇੱਕ ਸੰਦੇਸ਼ ਤੁਹਾਨੂੰ ਦੇਣਾ ਸਮੁੱਚੇ masih ਭਾਈਚਾਰੇ ਨੂੰ। ਤਾਂ ਮੈਂ ਚਾਹੁੰਦਾ ਕਿ ਵੀਡੀਓ ਚੱਲਦੀ ਚੱਲਦੀ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਸੰਦੇਸ਼ ਜਿਹੜਾ ਆ ਸਮੁੱਚੇ masih ਭਾਈਚਾਰੇ ਤੱਕ ਪਹੁੰਚ ਸਕੇ। ਤਾਂ ਮੇਰੇ ਪਿਆਰਿਓ, ਜਿਵੇਂ ਕਿ ਤੁਸੀਂ ਦੇਖਿਆ ਬੀਤੇ ਸਮੇਂ ਦੇ ਵਿੱਚ ਇੱਕ ਤੇਜਸਵੀ ਨਾਮ ਦਾ ਬੰਦਾ, ਜਿਹਦਾ ਪੂਰਾ ਨਾਮ ਤੇਜਸਵੀ ਮਨਹੂਸ ਤੇ bhana sidhu, ਤਾਂ ਇਦਾਂ ਦੇ ਸ਼ਰਾਰਤੀ ਅਨਸਰਾਂ ਵੱਲੋਂ ਸਮੁੱਚੇ masih ਭਾਈਚਾਰੇ ਨੂੰ ਢਾਹ ਲਾਉਣ ਦੇ ਲਈ ਆਪਣੀਆਂ ਕੋਝੀਆਂ ਹਰਕਤਾਂ ਜਲੰਧਰ ਵਿਖੇ ਦਿਖਾਈਆਂ ਗਈਆਂ, ਜਿਸ ਵਿੱਚ ਇਹਨਾਂ ਨੇ ਸਾਡੇ ਧਾਰਮਿਕ ਆਗੂਆਂ ਦੇ ਪੁਤਲੇ ਫੂਕੇ ਔਰ ਪਾਸਟਰਾਂ ਨੂੰ ਅਖੌਤੀ ਦੱਸਿਆ ਅਤੇ ਚਰਚਾਂ ਨੂੰ ਡੇਰਾ ਦੱਸਿਆ, ਜਿਹੜਾ ਕਿ masih ਭਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਔਰ ਇਹ ਜਿਹੜੀਆਂ ਕੋਝੀਆਂ ਹਰਕਤਾਂ ਜਿਹੜੇ masih ਭਾਈਚਾਰੇ ਦੇ ਖਿਲਾਫ ਹਰ ਸਾਲ ਇਹ ਕਿਤੇ ਨਾ ਕਿਤੇ, ਜਿੱਦਾਂ ਕਹਿੰਦੇ ਹੁੰਦੇ ਆ ਨਾ ਕਿ ਬਰਸਾਤੀ ਡੱਡੂ ਨਿਕਲ ਆਉਂਦੇ ਆ, ਜਦੋਂ Christmas ਦਾ ਸੀਜ਼ਨ ਆਉਂਦਾ ਆ ਤਾਂ ਅਸੀਂ ਦੇਖਦੇ ਆ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ masih ਭਾਈਚਾਰੇ ਦੇ ਖਿਲਾਫ ਉੱਠ ਕੇ ਖੜੇ ਹੋ ਜਾਂਦੇ ਆ ਔਰ masih ਭਾਈਚਾਰੇ ਦੇ ਪ੍ਰੋਗਰਾਮ ਨੂੰ ਉਹਦੇ ਵਿੱਚ ਖਲਲ ਪਾਉਣ ਦੇ ਲਈ ਇਹ ਆਪਣੀਆਂ ਜਿਹੜੀਆਂ ਕੋਝੀਆਂ ਹਰਕਤਾਂ ਕਰਦੀਆਂ। ਔਰ ਬੜੇ ਦੁੱਖ ਦੀ ਗੱਲ ਇਹ ਆ ਕਿ ਇਹ ਪੰਜਾਬ ਸਰਕਾਰ ਇਹਨਾਂ ਨੂੰ ਦੇਖ ਰਹੀ ਹੈ ਔਰ ਇਹ ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਹੋ ਰਿਹਾ, ਤੇ ਜਿਸ ਕਰਕੇ ਸਮੁੱਚਾ masih ਭਾਈਚਾਰਾ ਜਿਹੜਾ ਆ ਬਹੁਤ ਹੀ ਜ਼ਿਆਦਾ ਰੋਸ ਦੇ ਵਿੱਚ ਵਾ। ਔਰ ਮੈਨੂੰ ਇਹ ਸਮਝ ਨਹੀਂ ਆਉਂਦੀ, ਇਹ ਕਹਿੰਦੇ ਨੇ ਕਿ ਪਖੰਡ ਕਰਦੇ ਨੇ, ਇਹ ਪਖੰਡਵਾਦ ਕਰਦੇ ਆ, ਇਹ ਚਰਚਾਂ ਦੇ ਵਿੱਚ ਡੇਰਾ ਚੱਲਦਾ ਆ, ਇਹਨਾਂ ਨੂੰ ਫੰਡਿੰਗ ਆਉਂਦੀ ਆ। ਅਰੇ ਯਾਰ, ਜੇ ਮੈਂ ਕਹਿਣਾ ਵੀ ਚਰਚਾਂ ਦੇ ਵਿੱਚ ਪਖੰਡਵਾਦ ਆ, ਤੁਹਾਡੇ ਕੋਲ ਤਾਂ ਪਖੰਡਵਾਦ ਨਹੀਂ ਆ, ਤੁਹਾਡੇ ਕੋਲ ਲੋਕ ਕਿਉਂ ਨਹੀਂ ਜਾਂਦੇ? ਤੁਹਾਡੇ ਕੋਲ ਲੋਕ ਕਿਉਂ ਨਹੀਂ ਪਹੁੰਚ ਰਹੇ? ਕਿਉਂ ਲੋਕ ਤੁਹਾਡੇ ਨਾਲ ਟੁੱਟ ਕੇ ਜਿਹੜੇ ਆ masih ਧਰਮ ਦੇ ਵਿੱਚ ਆ ਰਹੇ ਨੇ? ਅਸਲ ਦੇ ਵਿੱਚ ਚਰਚ ਜਿਹੜੀ ਆ ਉਹ ਧਰਮ ਦੀ ਗੱਲ ਹੀ ਨਹੀਂ ਕਰਦੀ। ਜਿਹੜੀ ਚਰਚ ਆ ਉਹ ਧਾਰਮਿਕਤਾ ਦੀ ਗੱਲ ਕਰਦੀ ਆ, ਧਰਮ ਤੋਂ ਬੜੀ ਉੱਚੇ ਲੈਵਲ ਦੀਆਂ ਗੱਲਾਂ ਆ, ਔਰ ਜੋ ਤੁਸੀਂ ਜਿਸ ਨੂੰ ਸਮਝੋਗੇ ਤੁਹਾਨੂੰ ਆਪ ਵੀ ਸਮਝ ਆਵੇਗਾ। ਲੇਕਿਨ ਇਹ ਜਿਹੜੀਆਂ ਤੁਹਾਡੀਆਂ ਹਰਕਤਾਂ ਕਿ ਤੁਸੀਂ ਆਏ Christmas ਤੇ ਇਹੋ ਜਿਹੀਆਂ ਹਰਕਤਾਂ ਕਰਦੇ ਹੋ, ਚਰਚਾਂ ਦੇ ਉੱਤੇ ਅਟੈਕ ਕਰਦੇ ਹੋ ਔਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੇ ਹੋ, ਇਹ ਤੁਹਾਡੇ ਲਈ ਚੰਗੀ ਗੱਲ ਨਹੀਂ ਆ। As a man of God ਮੈਂ ਤੁਹਾਨੂੰ ਵਾਰਨਿੰਗ ਦੇਣਾ ਚਾਹਨਾ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਖੁਦਾਵੰਦ ਦੇ ਕਲਾਮ ਦੇ ਵਿੱਚ ਲਿਖਿਆ ਆ ਕਿ ਜਿਹੜਾ ਮੇਰੇ ਦਾਸ ਨੂੰ ਛੂੰਹਦਾ ਆ ਤੇ ਉਹ ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ ਆ। ਤਾਂ ਤੁਸੀਂ ਰੱਬ ਨਾਲ ਵੈਰ ਨਾ ਕਮਾਓ, ਤਾਂ ਅਦਰਵਾਈਜ਼ ਅਸੀਂ ਜਿਹੜਾ ਤੁਹਾਨੂੰ ਜਵਾਬ ਦੇਣਾ ਉਹ ਤਾਂ ਅਸੀਂ ਤੁਹਾਨੂੰ ਦਵਾਂਗੇ ਹੀ। ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਔਰ ਜਿਹੜਾ ਤੁਸੀਂ ਪੁਤਲੇ ਫੂਕੇ ਆ ਉਹਦਾ ਵੀ ਤੁਹਾਨੂੰ ਹਰਜਾਨਾ ਭਰਨਾ ਪਵੇਗਾ, ਕਿਉਂਕਿ ਅਸੀਂ ਸਮੁੱਚਾ masih ਭਾਈਚਾਰਾ ਹੁਣ ਚੁੱਪ ਨਹੀਂ ਬੈਠੇਗਾ। ਤੁਹਾਨੂੰ ਮੂੰਹ ਤੋੜ, ਹਨਾ, ਛਿੱਤਰਾਂ ਦੇ ਨਾਲ ਤੁਹਾਨੂੰ ਜਵਾਬ ਦਿੱਤਾ ਜਾਵੇਗਾ। ਤੁਸੀਂ ਵੇਟ ਕਰੋ। ਔਰ ਸਮੁੱਚੇ masih ਭਾਈਚਾਰੇ ਨੂੰ ਮੈਂ ਬੇਨਤੀ ਲਾਉਣਾ ਚਾਹੁੰਦਾ ਕਿ ਕੱਲ ਦੀ ਜਿਹੜੀ ਡੇਟ ਹੈ 6 ਦਸੰਬਰ, 6 ਦਸੰਬਰ ਦਿਨ ਸ਼ਨੀਵਾਰ ਅਸੀਂ ਜਗਰਾਉਂ ਪੁਲ ਦੇ ਉੱਤੇ ਸਮੁੱਚਾ masih ਭਾਈਚਾਰਾ ਇਕੱਠਾ ਹੋ ਰਿਹਾ। ਹਰ ਇੱਕ ਡਿਨੋਮੀਨੇਸ਼ਨ, ਹਰ ਇੱਕ ਚਰਚ ਤੋਂ ਲੋਕ ਜਿਹੜੇ ਉਸ ਜਗ੍ਹਾ ਦੇ ਉੱਤੇ ਇਕੱਠੇ ਹੋ ਰਹੇ ਆ ਔਰ ਭਾਰੀ ਗਿਣਤੀ ਦੇ ਵਿੱਚ 11 ਵਜੇ ਕੱਲ੍ਹ ਜਿਹੜੀ 6 ਤਰੀਕ 11 ਵਜੇ ਅਸੀਂ ਭਾਰਤ ਨਗਰ ਚੌਂਕ ਦੇ ਵਿੱਚ ਇਕੱਠੇ ਹੋਵਾਂਗੇ। ਸਮੁੱਚੇ masih ਭਾਈਚਾਰੇ ਨੂੰ ਮੇਰੀ ਬੇਨਤੀ ਆ ਕਿ ਆਪ ਸਭ ਨੇ ਉਸ ਜਗ੍ਹਾ ਤੇ ਪਹੁੰਚ ਕੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ masih ਭਾਈਚਾਰੇ ਦੀ ਆਵਾਜ਼ ਬਣ ਕੇ ਕਿ ਇਹ ਬਰਦਾਸ਼ਤ ਨਹੀਂ ਕਰੇਗਾ, ਪੂਰਾ ਵੀ masih ਭਾਈਚਾਰਾ ਇਹ ਬਰਦਾਸ਼ਤ ਨਹੀਂ ਹੋਵੇਗਾ ਕਿ ਸਾਡੇ ਧਾਰਮਿਕ ਆਗੂਆਂ ਨੂੰ ਤੁਸੀਂ ਪਖੰਡੀ pastor ਕਹੋ, ਅਖੌਤੀ pastor ਕਹੋ, ਔਰ ਤੁਸੀਂ ਚਰਚਾਂ ਨੂੰ ਡੇਰੇ ਕਹੋ, ਔਰ ਤੁਸੀਂ ਕਹੋ ਕਿ ਇਹ ਧਰਮ ਬਦਲਦੇ ਨੇ, ਇੱਦਾਂ ਕਰਦੇ ਨੇ, ਉੱਦਾਂ ਕਰਦੇ ਨੇ। ਤੁਸੀਂ ਸਭਨਾਂ ਨੇ ਉੱਥੇ ਪਹੁੰਚ ਕੇ ਆਪਣੀ ਏਕਤਾ ਦਾ ਸਬੂਤ ਦੇਣਾ ਆ। ਔਰ ਅਸੀਂ ਇਹਨਾਂ ਦੇ ਜਿਹੜੇ ਆਹ ਤੇਜਸਵੀ ਹੈ ਔਰ ਇਹ ਜਿਹੜਾ bhana sidhu ਬਣਿਆ ਫਿਰਦਾ ਬੜਾ ਆਪਣੇ ਆਪ ਨੂੰ, ਇਹਨਾਂ ਦੇ ਕੱਲ੍ਹ ਪੁਤਲੇ ਵੀ ਫੂਕੇ ਜਾਣਗੇ ਔਰ ਪ੍ਰਸ਼ਾਸਨ ਨੂੰ ਜਿਹੜਾ ਮੰਗ ਪੱਤਰ ਵੀ ਦਿੱਤਾ ਜਾਵੇਗਾ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਇਸ ਲਈ ਮੇਰੇ ਪਿਆਰਿਓ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ 6 ਤਰੀਕ ਜਗਰਾਉਂ ਪੁਲ ਲੁਧਿਆਣਾ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਅਸੀਂ ਦੱਸ ਦਈਏ ਕਿ masih ਭਾਈਚਾਰਾ ਇਕੱਠਾ ਆ, ਅਸੀਂ ਅਲੱਗ-ਅਲੱਗ ਨਹੀਂ ਹੈਗੇ। ਇਹ ਨਾ ਸੋਚਿਓ ਕਿ ਉਹ ਫਲਾਨੀ ਚਰਚ ਦਾ, ਉਹ ਫਲਾਨੀ। ਜਦੋਂ ਸਾਡੇ ਪ੍ਰਭੂ ਦੇ ਉੱਤੇ ਜਾਂ ਪਰਮੇਸ਼ਰ ਦੇ ਸੇਵਕਾਂ ਦੇ ਉੱਤੇ ਜਾਂ ਕੌਮ ਦੇ ਉੱਤੇ ਕੋਈ ਗੱਲ ਆਉਂਦੀ ਤਾਂ ਸਮੁੱਚਾ masih ਭਾਈਚਾਰਾ ਫਿਰ ਇੱਕ ਝੰਡੇ ਥੱਲੇ ਖੜਾ ਆ ਔਰ ਖੜਾ ਰਹੇਗਾ ਔਰ ਡਟ ਕੇ ਮੁਕਾਬਲਾ ਕਰੇਗਾ। ਅਸੀਂ ਡਰਨ ਵਾਲੇ ਨਹੀਂ। ਹਾਂ, ਪਰਮੇਸ਼ਰ ਨੇ ਸਾਨੂੰ ਮਨਾ ਕੀਤਾ, ਅਸੀਂ ਪਸੰਦ ਨਹੀਂ ਕਰਦੇ ਇਹਨਾਂ ਚੀਜ਼ਾਂ ਨੂੰ ਕਿ ਅਸੀਂ ਇਹੋ ਜਿਹੇ ਕੰਮ ਕਰੀਏ, ਇਹੋ ਜਿਹੀਆਂ ਅਸੀਂ ਤੁਹਾਨੂੰ ਜਵਾਬ ਦਈਏ। ਬਟ ਤੁਸੀਂ ਸਾਨੂੰ ਮਜਬੂਰ ਕੀਤਾ ਆ ਕਿ ਅਸੀਂ ਤੁਹਾਨੂੰ ਦਸੀਏ ਕਿ ਸਾਡੇ ਕੋਲ ਪਰਮੇਸ਼ਰ ਦੇ ਕਾਨੂੰਨ ਦੇ ਨਾਲ-ਨਾਲ ਹਿੰਦੁਸਤਾਨ ਦਾ ਵੀ ਕਾਨੂੰਨ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਆਪਣੇ ਆਪ ਨੂੰ ਜਿਹੜੇ ਪੰਜਾਬ ਦੇ ਠੇਕੇਦਾਰ ਦੱਸਦੇ ਨੇ, ਇਹ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਦੱਸਦੇ ਪਏ ਨੇ, ਇਹ ਜਿਹੜੇ ਕਹਿ ਰਹੇ ਨੇ ਕਿ ਵੀ ਅਸੀਂ ਪੰਜਾਬ ਦੇ ਠੇਕੇਦਾਰ ਹਾਂ, ਕਦੀ ਤਾਂ ਕਹਿੰਦੇ ਜੀ ਪ੍ਰਵਾਸੀ ਭਜਾਓ, ਕਦੀ ਇਹ ਕਹਿ ਦਿੰਦੇ ਆ ਕਿ ਕਦੀ ਕਦੀ ਕਹਿ ਦਿੰਦੇ ਆ ਕਿ ਪਰ ਤੁਸੀਂ ਕੀ ਕਰੋ ਜੀ, ਪ੍ਰਵਾਸੀਆਂ ਨੂੰ ਭਜਾ ਦਿਓ ਇੱਥੇ। ਕਦੀ ਉਹਨਾਂ ਦੇ ਜਿਹੜੇ ਫੈਸਟੀਵਲ ਨੇ, ਜਿੱਦਾਂ ਛਠ ਪੂਜਾ ਲੰਘ ਕੇ ਗਈ, ਉਸ ਦੇ ਉੱਤੇ ਵੀ ਇਹ ਟਿੱਕਾ ਟਿੱਪਣੀ ਕਰਦੇ ਨੇ ਕਿ ਇਹ ਇੱਥੇ ਨਹੀਂ ਮਨਾ ਸਕਦੇ। ਕਦੀ ਇਹ ਗਣੇਸ਼ ਉਤਸਵ ਦੇ ਉੱਤੇ ਬੋਲਦੇ ਨੇ ਕਿ ਇਹ ਨਹੀਂ ਇੱਥੇ ਮਨਾਇਆ ਜਾ ਸਕਦਾ। ਪੰਜਾਬ ਕਿਸੇ ਦੇ ਪਿਓ ਦਾ ਨਹੀਂ ਆ। ਪੰਜਾਬ ਜਿਹੜਾ ਆ ਸਮੁੱਚੇ ਭਾਰਤ ਦੀ ਇੱਕ ਸਟੇਟ ਵਾ। ਇਹ ਭਾਰਤ ਵਾਸੀ, ਅਸੀਂ ਸਭ ਤੋਂ ਪਹਿਲਾਂ ਭਾਰਤ ਵਾਸੀ ਹਾਂ ਔਰ ਭਾਰਤ ਦਾ ਸੰਵਿਧਾਨ ਸਾਨੂੰ ਅਲਾਉ ਕਰਦਾ ਕਿ ਅਸੀਂ ਆਪਣੇ ਫੈਸਟੀਵਲ ਨੂੰ ਆਪਣੇ ਤੌਰ ਤਰੀਕਿਆਂ ਦੇ ਨਾਲ ਮਨਾ ਸਕੀਏ। ਕਦੀ ਸੁਣਿਆ ਕਦੇ masih ਭਾਈਚਾਰੇ ਨੇ ਵੀ ਉੱਠ ਕੇ ਕਿਹਾ ਹੋਵੇ ਕਿ ਫਲਾਨਾ ਕੁਛ ਨਹੀਂ ਕਰ ਸਕਦਾ, ਫਲਾਨਾ ਇਹ ਨਹੀਂ ਕਰ ਸਕਦਾ? ਤੁਹਾਨੂੰ ਹੀ ਕਿਉਂ ਢਿੱਡੀ ਪੀੜ ਹੁੰਦੀ ਆ? ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਪੰਜਾਬ ਦੇ ਉੱਤੇ ਕਿ ਤੁਸੀਂ ਕਹੋ ਕਿ ਪੰਜਾਬ ਸਾਡਾ ਆ? ਪੰਜਾਬ ਹਰ ਇੱਕ ਪੰਜਾਬੀ ਦਾ ਆ, ਹਰ ਇੱਕ ਉਸ ਬੰਦੇ ਦਾ ਜਿਹੜਾ ਪੰਜਾਬ ਦੇ ਵਿੱਚ ਜੰਮਿਆ ਪਲਿਆ, ਚਾਹੇ ਉਹ ਪ੍ਰਵਾਸੀ ਹੈ, ਚਾਹੇ ਬਿਹਾਰ ਤੋਂ ਆਇਆ, ਚਾਹੇ ਯੂਪੀ ਤੋਂ ਆਇਆ, ਚਾਹੇ ਮਹਾਰਾਸ਼ਟਰ ਤੋਂ ਆਇਆ, ਚਾਹੇ ਗੁਜਰਾਤ ਤੋਂ ਆਇਆ। ਜਿਹੜਾ ਪੰਜਾਬ ਦੇ ਵਿੱਚ ਜੰਮ ਪਿਆ, ਪੰਜਾਬ ਦੇ ਵਿੱਚ ਜੰਮ ਪਲ ਵਾ, ਉਹਦੇ ਬਲੱਡ ਦੇ ਵਿੱਚ ਪੰਜਾਬ ਦੀ ਜਿਹੜੀ ਮਿੱਟੀ ਆ, ਉਹਦੇ ਬਲੱਡ ਦੇ ਵਿੱਚ ਹੀ ਆ। ਤੁਸੀਂ ਕਿੱਦਾਂ ਕਹਿ ਸਕਦੇ ਪੰਜਾਬ ਤੁਹਾਡਾ ਆ? ਤੁਹਾਡੇ ਜਿਹੜੇ ਦੋ ਛਿੱਲੜਾਂ ਤੇ ਤੁਸੀਂ ਵਿਕ ਜਾਂਦੇ ਹੋ, ਹੈ ਨਾ, ਤੁਸੀਂ ਜਿਹੜੇ ਬਲੈਕਮੇਲਰ ਹੋ, ਤੁਸੀਂ ਕੀ ਕਹਿੰਦੇ ਪੰਜਾਬ ਤੁਹਾਡਾ ਆ? ਤੁਹਾਡਾ ਬਲੈਕਮੇਲਰਾਂ ਦਾ ਪੰਜਾਬ ਕਿੱਥੋਂ ਹੋ ਗਿਆ? ਕਦੀ ਕਿਸੇ ਚੰਗੇ ਬੰਦੇ ਨੂੰ ਵੀ, ਜਿਹੜਾ ਕੋਈ ਧਾਰਮਿਕ ਆਗੂ ਹੋਵੇ, ਸਿੱਖ ਕੌਮ ਦੇ ਵਿੱਚ ਬਹੁਤ ਚੰਗੇ ਚੰਗੇ ਬੰਦੇ ਨੇ, ਹਿੰਦੂ ਕੌਮ ਦੇ ਵਿੱਚ ਬਹੁਤ ਚੰਗੇ ਚੰਗੇ ਬੰਦੇ ਨੇ, ਕਦੀ ਦੇਖਿਆ ਉਹਨਾਂ ਨੂੰ ਇਦਾਂ ਦੇ ਸ਼ਰਾਰਤੀ ਸ਼ਰਾਰਤੀ ਕੰਮ ਕਰਦੇ ਹੋਏ? ਕਦੀ ਦੇਖਿਆ ਉਹਨਾਂ ਨੂੰ ਤੁਸੀਂ ਆਹ ਜਿਹੜੇ ਤੁਸੀਂ ਪੁੱਠੇ ਕੰਮ ਫੜੇ ਹੋਏ ਆ, ਹੋਰ ਪਰਮੇਸ਼ਰ ਦੇ ਦਾਸਾਂ ਦੇ ਖਿਲਾਫ ਤੁਸੀਂ ਸ਼ੜਯੰਤਰ ਰਚ ਰਹੇ ਆ, ਚਰਚ ਦੇ ਖਿਲਾਫ? ਤੁਹਾਡੇ ਅਸਲ 'ਚ ਢਿੱਡੀ ਪੀੜਾ ਇਸ ਲਈ ਆ ਕਿਉਂਕਿ ਤੁਹਾਨੂੰ ਪਤਾ ਕਿ Christmas ਆ ਗਿਆ, ਹੁਣ ਇਹ ਸ਼ੋਭਾ ਯਾਤਰਾ ਨਿਕਲਣੀਆਂ ਨੇ ਤੇ ਅਸੀਂ ਕਿਸੇ ਨਾ ਕਿਸੇ ਤਰੀਕੇ ਅੜਿੰਗੇ ਲਾਈਏ ਤੇ ਸ਼ੋਭਾ ਯਾਤਰਾ ਨੂੰ ਅਸੀਂ ਰੋਕੀਏ। ਉਹ ਪਰਮੇਸ਼ਰ ਦੀ ਸ਼ੋਭਾ ਨਹੀਂ ਰੁਕਣੀ, ਇਹ ਵੱਧਦੀ ਜਾਣੀ ਆ, ਇਹ ਕਦੀ ਘਟਣੀ ਨਹੀਂ, ਕਿਉਂਕਿ masih ਭਾਈਚਾਰਾ ਹੱਕ ਸੱਚ ਦੀ ਆਵਾਜ਼ ਦਿੰਦਾ। ਇਹ ਤੁਸੀਂ ਭੁੱਲ ਜਾਓ, ਉਹ ਦਿਨ ਕਦੀ ਵੀ ਨਹੀਂ ਆਉਣਾ ਜਿਹੜਾ ਤੁਸੀਂ ਕਹਿੰਦੇ ਨਾ ਜਿਹੜਾ ਅਸੀਂ masih ਕੌਮ ਨੂੰ ਖਤਮ ਕਰ ਦਾਂਗੇ। ਅੱਜ ਤੋਂ ਕਈ ਹਜ਼ਾਰ ਸਾਲ ਪਹਿਲਾਂ ਸਨ 52 ਦੇ ਵਿੱਚ ਜਦੋਂ ਪਰਮੇਸ਼ਰ ਦਾ ਚੇਲਾ ਸੰਤ ਥਾਮਸ ਇੰਡੀਆ ਦੇ ਵਿੱਚ ਆਇਆ, ਤੁਹਾਡੇ ਵਰਗੇ ਕਈ ਘੜੰਮ ਚੌਧਰੀਆਂ ਨੇ ਕਿਹਾ ਸੀ ਕਿ ਅਸੀਂ ਇਹਨੂੰ ਖਤਮ ਕਰ ਦਾਂਗੇ ਤੇ ਇਹਦਾ ਪ੍ਰਚਾਰ ਹੀ ਖਤਮ ਹੋ ਜਾਊਗਾ। ਦੱਸੋ, ਖਤਮ ਹੋ ਗਿਆ? ਅੱਜ ਪੂਰਾ ਸਾਊਥ ਦੇਖੋ ਜਾ ਕੇ ਤੁਸੀਂ, ਪ੍ਰਭੂ ਦੇ ਰੰਗ ਦੇ ਵਿੱਚ ਰੰਗਿਆ ਹੋਇਆ। ਇਹ ਕਦੀ ਕਦੀ ਖਤਮ ਹੋਣ ਵਾਲਾ ਨਹੀਂ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਯੀਸ਼ੂ masih ਜਿਹੜਾ ਕਿਸੇ ਧਰਮ ਜਾਂ ਜਾਤ ਨੂੰ ਬਦਲਣ ਦੇ ਲਈ ਨਹੀਂ, ਬਲਕਿ ਉਹ ਸਮੁੱਚੇ ਜਗਤ ਦੇ ਲਈ ਆਇਆ। ਬਾਈਬਲ 'ਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਜੋ ਜਿਹੜਾ ਕੋਈ ਵੀ ਉਹਦੇ ਤੇ ਈਮਾਨ ਰੱਖੇ, ਉਹ ਬਚਾਇਆ ਜਾਵੇ। ਤਾਂ ਮੈਂ ਕਹਿੰਦਾ ਕਿ ਬਾਜ਼ ਆ ਜਾਓ, ਬਾਜ਼ ਆ ਜਾਓ, ਤੁਹਾਡੇ ਲਈ ਚੰਗਾ ਆ, ਨਹੀਂ ਤਾਂ ਪੀੜ੍ਹੀਆਂ ਤੱਕ ਨਾਸ਼ ਕਰਨ ਦੀ ਤਾਕਤ ਰੱਖਦਾ ਮੇਰਾ ਪਰਮੇਸ਼ਵਰ। ਬਚ ਕੇ ਰਹੋ ਤੁਸੀਂ, ਨਾ ਪੰਗੇ ਲਓ, ਨਾ ਪੰਗੇ ਲਓ। ਔਰ ਮੈਂ ਸਮੁੱਚੇ masih ਭਾਈਚਾਰੇ ਨੂੰ ਬੇਨਤੀ ਕਰਦਾ ਕਿ ਵੀਡੀਓ ਆਪਣੇ ਹਰੇਕ ਉਸ ਬਲੀਵਰ ਦੇ ਅੱਗੇ ਜਿਹੜਾ ਪ੍ਰਭੂ ਦੇ ਉੱਤੇ ਵਿਸ਼ਵਾਸ ਰੱਖਦਾ ਆ, ਇਸ ਵੀਡੀਓ ਨੂੰ ਜ਼ਰੂਰ ਭੇਜੋ, ਤਾਂ ਜੋ ਪੂਰਾ ਸਮੂਹ masih ਭਾਈਚਾਰਾ ਜਿਹੜਾ ਆ, ਕੱਲ ਜਗਰਾਉਂ ਪੁਲ ਦੇ ਉੱਤੇ ਇਕੱਠੇ ਹੋ ਕੇ ਅਸੀਂ ਇੱਕ ਹੱਲਾ ਮਾਰੀਏ ਔਰ ਦੱਸ ਦਈਏ ਪ੍ਰਸ਼ਾਸਨ ਨੂੰ ਕਿ masih ਭਾਈਚਾਰਾ ਇੱਕ ਵਾ। ਔਰ ਪੂਰੇ ਪੰਜਾਬ ਦੇ ਵਿੱਚ, ਇਹ ਕਹਿੰਦੇ ਨਾ ਸ਼ੋਭਾ ਯਾਤਰਾ ਨਹੀਂ ਨਿਕਲਣ ਦੇਣੀ, ਪੂਰੇ ਪੰਜਾਬ ਭਰ ਦੇ ਵਿੱਚ ਹਰ ਹਿੱਸੇ ਦੇ ਵਿੱਚ ਸ਼ੋਭਾ ਯਾਤਰਾ ਨਿਕਲਣਗੀਆਂ ਤੇ ਪਹਿਲਾਂ ਨਾਲੋਂ ਵੀ ਵੱਡੀ ਗਿਣਤੀ ਦੇ ਵਿੱਚ ਨਿਕਲਣਗੀਆਂ। ਔਰ ਇਹ ਭਵਿੱਖਬਾਣੀ ਆ ਔਰ ਇਹਨਾਂ ਨੂੰ ਇੱਕ ਵਾਰਨਿੰਗ ਆ, ਤੁਸੀਂ ਰੋਕ ਨਹੀਂ ਸਕਦੇ। ਇਹ ਪਰਮੇਸ਼ਰ ਦਾ ਕੰਮ ਆ, ਇਹ ਕਿਸੇ ਦੇ ਰੋਕਿਆ ਨਹੀਂ ਰੁਕਣਾ, ਕਿਉਂਕਿ ਇਹਦੇ ਅੱਗੇ ਚੱਲਣ ਵਾਲਾ ਪਰਮੇਸ਼ਰ ਆ, ਪਰਮੇਸ਼ਰ ਦੇ ਦੂਤ ਆ। ਤਾਂ ਆਓ ਪਿਆਰਿਓ, ਅਸੀਂ ਵੀਡੀਓ ਨੂੰ ਸ਼ੇਅਰ ਕਰੀਏ, ਆਪਣਾ ਫਰਜ਼ ਅਦਾ ਕਰੀਏ ਔਰ ਕੱਲ 11 ਵਜੇ 6 ਤਰੀਕ ਦਿਨ ਸ਼ਨੀਵਾਰ ਜਗਰਾਉਂ ਪੁਲ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੀਆਂ ਭੈਣਾਂ, ਸਾਰੇ ਭਰਾ, ਸਾਰੇ ਬੱਚੇ, ਆਪਣੀ ਚਰਚ ਸਮੇਤ ਸਾਰੇ ਪਾਸਬਾਨ ਉੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਓ। ਔਰ ਕੱਲ ਅਸੀਂ ਸਮੁੱਚੀ ਲੀਡਰਸ਼ਿਪ ਜਿਹੜੀ ਲੁਧਿਆਣੇ ਦੀ ਹੈ ਔਰ ਸਮੁੱਚਾ masih ਭਾਈਚਾਰਾ, pastor ਸਾਹਿਬਾਨ ਸਭ ਮਿਲ ਕੇ ਜਿਹੜੇ ਆ ਅਸੀਂ ਕੱਲ ਮੰਗ ਪੱਤਰ ਦਵਾਂਗੇ, ਤਾਂ ਜੋ ਇਹਨਾਂ ਦੇ ਖਿਲਾਫ ਜਿਹੜੇ ਸ਼ਰਾਰਤੀ ਅਨਸਰ ਨੇ, ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਭ ਨੂੰ ਜੈ masih ਦੀ।